اوو اترو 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 ਸਭ ਤੋਂ ਪਹਿਲਾਂ ਤਾਂ ਮੈਨੂੰ ਖੁਸ਼ੀ ਹੈ ਕਿ ਅੱਜ ਪੰਜਾਬ ਦੇ ਅੰਦਰ ਪਹਿਲੀ ਢੇਰੀ ਰਾਜਪੁਰੇ ਦੇ ਅੰਦਰ ਖੋਲੀ ਗਈ ਹੈ ਹਰਵਿੰਦਰ ਸਿੰਘ ਕਿਸਾਨ ਜਿਨ੍ਹਾਂ ਦਾ ਪਿੰਡ ਪਾਪਲ ਹੈ ਉਹ ਪੰਜਾਬ ਦੇ ਪਹਿਲੇ ਕਿਸਾਨ ਰਵਿੰਦਰ ਸਿੰਘ ਬਣੇ ਨੇ ਜਿਨ੍ਹਾਂ ਦੀ ਅੱਜ ਢੇਰੀ ਇੱਥੇ ਖੋਲੀ ਗਈ ਹੈ ਸੋ ਮੇਰੇ ਵੱਲੋਂ ਹਰਵਿੰਦਰ ਸਿੰਘ ਨੂੰ ਬਾਰਕਾ ਔਰ ਸਮੁੱਚੇ ਪੰਜਾਬ ਦੇ ਕਿਸਾਨਾਂ ਨੂੰ ਅਸੀਂ ਪਹਿਲਾਂ ਹੀ ਜੀ ਆਇਆਂ ਕਹ ਚੁੱਕੇ ਹਾਂ ਪਹਿਲੀ ਤਰੀਕ ਤੋਂ ਪੰਜਾਬ ਦੀਆਂ ਮੰਡੀਆਂ ਚ ਕਣਕ ਦੀ ਖਰੀਦ ਦਾ ਐਲਾਨ ਕੀਤਾ ਹੋਇਆ ਸੋ ਉਹਦੇ ਲਈ ਜਿੰਨੇ ਵੀ ਲੋੜਿੰਦੇ ਕਾਜ਼ ਨੇ ਉਹ ਮਾਨਜੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜੇ ਦੇਸ਼ ਨੇ ਉਹਦੇ ਤਦ ਪੂਰੇ ਕੀਤੇ ਜਾ ਚੁੱਕੇ ਆ ਸੋ ਅ ਅੱਜ ਉਹਦੀ ਸ਼ੁਰੂਆਤ ਹੋਈ ਹੈ ਪੰਜਾਬ ਦੇ ਅੰਦਰ ਜਿਹੜੀ ਵੀਟੀ ਗਵਰਨਮੈਂਟ ਦੀ ਸੋ ਮੇਰੇ ਨਾਲ ਭੈਣ ਜੀ ਨੀਨਾ ਮਿੱਤਲ ਜੀ ਜਿਹੜੇ ਸਾਡੇ ਵਿਧਾਇਕ ਨੇ ਰਾਜਪੁਰੇ ਤੋਂ ਔਰ ਮੇਰੇ ਪੰਜਾਬ ਦੇ ਸੈਕਟਰੀ rahul twadi ji ਔਰ ਮੇਰੇ ਡਾਇਰੈਕਟਰ ਵਿਰਿੰਦਰ ਸ਼ਰਮਾ ਜੀ ਡੀਸੀ ਮੈਡਮ ਪਟਿਆਲਾ ਸੋ ਸਮਸ ਜਿਹੜੇ ਸਾਡੇ ਅਧਿਕਾਰੀ ਸਹਿਬਾਨ ਨੇ ਅੱਜ ਉਹਨਾਂ ਦੀ ਵਾਈ ਦੇ ਵਿੱਚ ਇੱਥੇ ਕੀ ਦੀ ਸ਼ੁਰੂਆਤ ਕੀਤੀ ਹੈ ਸੋ ਲਗਾਤਾਰ ਜਿਉਂ-ਜਿਉਂ ਸਮਾਂ ਦੇਣ ਬੀਤਣਿਆ ਤੇ ਜਿਹੜੀ ਵੀਟ ਦੀ ਪ੍ਰੋਕੂਰਮੈਂਟ ਦਾ ਸੀਜ਼ਨ ਆ ਉਹ ਪੀਕ ਤੇ ਜਾਣਾ ਸੋ ਅਸੀਂ ਸਾਰੇ ਬੰਦੋਬਸ ਪੰਜਾਬ ਦੀਆਂ ਮੰਡੀਆਂਸ ਕੀਤੇ ਆ ਸੋ ਮੈਂ ਕਹਿ ਸਕਦਾ ਕਿ 124 ਲੱਖ ਕਿਲੋ ਦਾ ਟਾਰਗੇਟ ਜਿਹੜਾ ਸਾਨੂੰ ਐਫਸੀਆਈ ਵੱਲੋਂ ਮਿਲਿਆ ਭਾਰਤ ਸਰਕਾਰ ਵੱਲੋਂ ਔਰ ਜਿਸ ਕਿਸਮ ਦੀ ਫੀਡਬੈਕ ਹੈ ਚੰਗੀ ਫਸਲ ਹੈ ਪੰਜਾਬ ਦੇ ਅੰਦਰ ਬੰਪਰ ਫਸਲ ਦੀ ਸੁਭਾਵਨਾ ਹੈ ਉਹਦੇ ਮੁਤਾਬਕ ਅਸੀਂ ਟਾਰਗੇਟ ਪੂਰਾ ਕਰਾਂਗੇ ਸੋ 28894 ਕਰੋੜ ਰੁਪਏ ਦੀ ਜਿਹੜੀ ਕੈਸ ਕ੍ਰੈਡਿਟ ਲਿਮਿਟ ਜਿਹੜੀ ਸਾਡੇ ਕੋਲ ਸੀਸੀਆਲ ਉਹ ਵੀ ਅਵੇਲੇਬਲ ਹੈ ਸਾਡੇ ਕੋਲ ਪਹੁੰਚ ਚੁੱਕੀ ਹੈ ਆਰਬੀ ਵੱਲੋਂ ਤੇ ਲਗਭਗ ਬਾਰਦਨ ਦਾ 100% 5 ਲੱਖ ਗੱਟੇ ਜਿਹੜੇ ਆ ਸਾਨੂੰ ਚਾਹੀਦੇ ਹੁੰਦੇ ਆ ਵੀਟ ਦੀ ਪ੍ਰੋਕੂਰਮੈਂਟ ਦੇ ਲਈ ਉਹ ਵੀ ਸਾਡੇ ਕੋਲ ਆਲਮੋਸਟ ਸਾਡੇ ਕੋਲ ਪਹੁੰਚ ਚੁੱਕੇ ਆ ਬਲਕਿ ਜਿੱਥੇ ਜਿੱਥੇ ਮੰਡੀਆਂ ਨੇ ਖਰੀਦ ਕੇਂਦਰ ਨੇ ਉਥੇ ਅਸੀਂ ਪੁੰਚਦੇ ਜਿਹੜੇ ਆ ਉਹ ਆਪਣਾ ਕਰ ਦਿੱਤੇ ਗਏ ਆ ਸੋ 1865 ਮੰਡੀਆਂ ਜਿਹੜੇ ਖਰੀਦ ਕੇਂਦਰ ਨੇ ਪੱਕੇ ਸਾਡੇ ਪੰਜਾਬ ਦੇ ਅੰਦਰ ਉਹਨਾਂ ਦੇ ਵਿੱਚ ਮੱਲੇ ਖਰੀਦ ਹੋਣੀ ਆ ਸੋ ਅੰਦਾਜ਼ਨ 8 ਲੱਖ ਦੇ ਕਰੀਬ ਕਿਸਾਨ ਜਿਹੜੇ ਆ ਉਹ ਪੰਜਾਬ ਦੇ ਵੱਖ-ਵੱਖ ਇਲਾਕਿਆਂ ਚੋਂ ਆਪਣੀ ਫਸਲ ਲੈ ਕੇ ਆਣਗੇ ਸੋ ਲੋੜ ਪੈਣ ਤੇ ਜੇ ਕਿਤੇ ਮੁਨਾਜ਼ਰ ਆਵੇ ਤਾਂ ਸਾਡੇ ਕੋ ਹਾਰਜੀ ਮੰਡੀਆਂ ਵੀ ਨੇ ਸਿਸੋ ਮੰਡੀਆਂ ਉਹ ਵੀ ਅਸੀਂ ਹਰ ਵਾਰ ਉਹ ਮਲਜ਼ੂਜ਼ ਕਰਦੇ ਆ ਸੋ 2425 ਰੁਪਏ ਜਿਹੜੇ ਐਮਐਸਪੀ ਆ ਉਹਦੇ ਉੱਤੇ ਕਿਸਾਨ ਦੀ ਫਸਲ ਖਰੀਦੀ ਜਾਊਗੀ ਸੋ ਮੈਂ ਪੰਜਾਬ ਦੇ ਕਿਸਾਨਾਂ ਨੂੰ ਇਹ ਕਹਾਂਗਾ ਕਿ ਬਿਲਕੁਲ ਚੜ੍ਹਦੀ ਕਲਾ 'ਚ ਮੈਂ ਆਪਣੀ ਫਸਲ ਲੈ ਕੇ ਮੰਡੀ ਚਾਣ ਕੱਲਾ ਕੱਲਾ ਦਾਣਾ ਚੱਕਾਂਗੇ ਐਮਐਸਪੀ ਤੋਂ ਚੱਕਾਂਗੇ ਔਰ ਇਹਦੇ ਲਈ ਕੋਈ ਕਿਸੇ ਤਰ੍ਹਾਂ ਦੀ ਦਿੱਕਤ ਪੰਜਾਬ ਦੇ ਕਿਸਾਨ ਨੂੰ ਨਾ ਆਵੇ ਸਾਡੀ ਕੋਸ਼ਿਸ਼ ਹੋਏਗੀ ਕਿ ਮੰਡੀਆਂ ਦੇ ਅੰਦਰ ਪਾਣੀ ਦੀ ਚੰਗੀ ਵਿਵਸਥਾ ਹੋਵੇ ਬਾਕੀ ਸਿੰਦਾ ਵੀ ਸਾਡਾ ਡਿਪਾਰਟਮੈਂਟ ਦਾ ਸਰਕਾਰ ਦਾ ਮੈਕੈਨਿਜ਼ਮ ਹੈ ਉਹ ਸਾਰਾ ਆਪਣੇ ਆਪਣੇ ਥਾਈ ਡਿਪਲੋਏਟ ਕਰ ਦਿੱਤਾ ਗਿਆ ਸੋ ਮੇਰੇ ਵੱਲੋਂ ਫਿਰ ਦੁਬਾਰਾ ਅੱਜ ਹਰਵਿੰਦਰ ਸਿੰਘ ਨੂੰ ਮੁबारकਾ ਜਿਨ੍ਹਾਂ ਦੀ ਜਿਹੜੇ ਪਹਿਲੇ ਪੰਜਾਬ ਦੇ ਕਿਸਾਨ ਬਣੇ ਆ ਮਾਨਜੋਗ ਮੁੱਖ ਮੰਤਰੀ ਜੀ ਵੱਲੋਂ ਵੀ ਸੋ ਸੀਐਮ ਭਗਵੰਤ ਮਾਨ ਜੀ ਦਾ ਇਹ ਦੇਸ਼ ਹੈ ਕਿ ਪੰਜਾਬ ਦੇ ਅੰਦਰ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਮੰਡੀ ਦੇ ਅੰਦਰ ਕੋਈ ਦਿੱਕਤ ਨਾ ਆਵੇ ਇਹਦੇ ਲਈ ਮਤਲਬ ਪੂਰੀ ਜਿਹੜੀ ਤੰਦਈ ਦੇ ਨਾਲ ਸਾਡੇ ਅਧਿਕਾਰੀ ਸਾਹਿਬਾਨ ਵੀ ਆਪਣੀ ਨਜ਼ਰ ਰੱਖੀ ਹੋਇਆ ਮੈਂ ਵੀ ਇਹਨਾਂ ਦੇ ਨਾਲ ਚ ਮੰਡੀਆਂ ਦੇ ਅੰਦਰ ਹੀ ਆ ਸੋ ਹਰ ਤਰ੍ਹਾਂ ਦੀ ਸਿੱਧੀ ਦੇ ਨਾਲ ਜਿਹੜਾ ਉਹ ਪ੍ਰਬੰਧ ਸੀ ਦਿੱਤੇ ਆ ਸੋ ਕਿਸਾਨ ਆਣ ਅਸੀਂ ਉਹਦਾ ਇੰਤਜ਼ਾਰ ਕਰ ਰਹੇ ਆ ਕੱਲਾ ਕੱਲਾ ਦਾਣਾ ਪੰਜਾਬ ਦੀ ਮੰਡੀ ਅੱਜ ਕੋਈ ਆਣਾ ਨਹੀਂ ਮਤਲਬ ਖਾਸ ਕਰਕੇ ਕਣਕ ਦੇ ਅੰਦਰ ਐਸਾ ਕੋਈ ਇਸ਼ੂ ਨਹੀਂ ਆਏਗਾ ਸੋ ਚੰਤਲ ਰਭੋ ਅਸੀਂ ਮੈਂ ਇਸੇ ਕਰਕੇ ਕਹਿ ਰਹੇ ਆ ਕਿ ਕਿਸਾਨ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਮੰਡੀ ਚ ਨਹੀਂ ਆਉਣੀ ਸਰ ਕਣਕ ਦੀ ਰੱਖਣ ਵਾਲੀ ਥਾਂ ਵਗੈਰਾ ਤੇ ਸਾਰੀ ਇੰਦਰਾਮ ਹੋ ਗਈ ਜੀ ਬਿਲਕੁਲ ਸਪੇਸ ਦੇ ਪ੍ਰਬੰਧ ਕਰੀਤੇ ਆ ਔਰ ਬਸ ਮੈਂ ਕੁਦਰਤ ਦਾ ਅਸ਼ੀਰਵਾਦ ਰਵੇ ਮੌਸਮ ਦਾ ਸਾਡੇ ਉੱਤੇ ਔਰ ਹਰੇਕ ਫੈਕਲਟੀ ਜਿਹੜੀ ਇਸ ਪ੍ਰੋਗਰਾਮ ਨਾਲ ਜੁੜੀ ਆ ਉਦਾਲੀਏ ਸੀਜ਼ਨ ਬੈਟਰ ਹੋਵੇ ਸਾਡੀਆਂ ਦੁਆਵਾਂ ਵੀ ਨੇ ਤੇ ਸਾਡੀ ਉਮੀਦ ਵੀ ਹੈ